पंचायती चुनाव को लेकर सियासी अखाड़ा लगातार गरमाता हुआ नजर आ रहा है गुरदासपुर के कस्बा डेरा बाबा नानक से आम आदमी पार्टी के हल्का इंचार्ज गुरदीप सिंह रंधावा की एक वीडियो सोशल मीडिया पर वायरल हो रही है जिसमें वह जेल में बंद गैंगस्टर जग्गो भगवानपुरी की मां और भाई को अपने दफ्तर में हार पहनते हुए नजर आए वायरल हो रही इस वीडियो पर अब आम आदमी पार्टी के हल्का इंचार्ज गुरदीप सिंह रंदावा से बातचीत की गई और उनका कहना था कि उनके दफ्तर कोई भी आ सकता है वही उन्होंने कहा है कि गैंगस्टर को बढ़ावा भी कांग्रेस और अकाली दल पार्टी के नेताओं ने दिया था अब वो हम पर आरोप लगा रहे हैं कि हमारे आज जिला गुरदासपुर मेंबर ऑफ पार्लीमेंट एम एल ए साहबान जिप्टी कमिश्नर गुरदासपुर की कोठी चाहिए ਡਾਕਟਰ ਜੁਨਾ ਦੇ ਗਏ ਜਿਹੜੀ ਉਹਨਾਂ ਸ਼ਮਤਾਵਾਂ ਲਈ ਅੱਜ ਡੀਸੀ ਸਾਹਿਬ ਨੂੰ ਵਰਤੀ ਹੈ ਮੈਂ ਉਹਦੀ ਗੜੀ ਸ਼ਬਦਾ ਚ ਨਿੰਦਾ ਕਰਦਾ ਲੋਕਾਂ ਨੂੰ ਜੇ ਪਤਾ ਲੱਗ ਰਿਹਾ ਕਿ ਜਿਹੜੇ ਨਮਾਇंदे ਆਪਾਂ ਚੁਣ ਕੇ ਭੇਜੇ ਨੇ ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ ਇਸ ਕਰਕੇ ਉਹਨਾਂ ਡੀਸੀ ਦਫ਼ਤਰ ਦੀ ਬੇਇਨਕੀਤੀ ਹੈ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਇਹਨਾਂ ਤੇ ਠੁਕਵੀਂ ਬਣਦੀ ਕਾਰਵਾਈ ਜਿਹੜੀ ਉਹਨਾਂ ਹੋਣੀ ਚਾਹੀਦੀ ਹੈ ਇਹ ਬਖਲਾ ਗਏ ਨੇ ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲਾ ਟੱਕਤੀਆਂ ਰਸੀਦਾ ਨਹੀਂ ਮਿਲਦੀਆਂ ਮੈਂ ਤੁਹਾਡੇ ਚੈਨਲ 'ਤੇ ਨਹੀਂ ਕਹਿਣਾ ਚਾਹੁੰਦਾ ਕਿ ਕੱਲ ਵੀ ਮੈਂਬਰ ਆਫ ਪਾਰਲੀਮੈਂਟ ਡੇਰਾ ਬਾਬਾ ਨਾਨਕ ਵੀਡੀਓ ਕਲਾਨੌਰ ਦੇ ਦਫ਼ਤਰ ਗਿਆ ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀੜੀਆਂ ਨੂੰ ਦਬਕੇ ਮਾਰੇ ਸੈਕਟਰੀਆਂ ਨੂੰ ਦਬਕੇ ਮਾਰੇ ਆਪਣੀ ਆਕੜਬਾਜ਼ੀ ਦਾ ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਪਯੋਗ ਕੀਤਾ ਜਿਹੜਾ ਬਹੁਤ ਨਿੰਦਨਯੋਗ ਹੈ ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਆ ਤੇ ਮੈਂ ਧਬਕੇ ਕਿੰਨੂੰ ਮਾਰ ਰਿਹਾ ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉਥੇ ਗਏ ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ ਕਿਹੋ ਜਿਹੀਆਂ ਹਰਕਤਾਂ ਕਰਨੀਆਂ ਮੇਰੇ ਖਲੇ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਆਪਾਂ ਆਪਸਰਾ ਦੇ ਨਾਲ ਖੜੇ ਆਂ ਮੁਲਾਜ਼ਮਾਂ ਦੇ ਨਾਲ ਖੜੇ ਆਂ ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ ਹਾਰੇ ਕਾ ਪਾਰਟੀ ਦੇ ਮੈਂਦੇ ਨੂੰ ਚੁੱਲਾ ਟੈਕਸ ਦੀਆਂ ਰਸੀਦਾ ਮਿਲ ਰਹੀਆਂ ਨੇ ਇਸ ਕਰਕੇ ਇਹ ਇਹਨਾਂ ਦੀ ਬਖਰਾੜ ਦੀ ਨਤੀਜੇ ਆ ਕਾਰਨ ਇਹ ਆ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਇਲੈਕਸ਼ਨ ਨੰਮਾ ਤੇ ਇੱਕ ਬਹਾਨਾ ਬਣਾ ਬਣਾ ਰਹੇ ਨੇ ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀਆਂ ਨਾ ਜ਼ਿਲ੍ਹਾ ਗਦਾਪੁਰ 'ਚ ਜਿਹੜੀ ਇਹਨਾਂ ਡਿਫਟੀ ਕਮਿਸ਼ਨ ਦੇ ਕੀਤੀ ਆ ਮੈਂ ਆਪਦੀ ਪੁਰਜੋਰ ਨਿੰਦਾ ਕਰਦਾ ਅਸੀਂ ਹਮੇਸ਼ਾ ਮਹਾਰਾਜਮਾ ਦੇ ਨਾਲ ਖੜੇ ਆ ਆਮ ਆਦਮੀ ਪਾਰਟੀ ਮਹਾਰਾਜਮਾ ਦਾ ਸਰਕਾਰ ਕਰਦੇ ਆ ਨਾਲ ਗੈਂਗਸਟਰ ਉਹ ਤੁਹਾਡੇ ਨਾਲ ਆਇਆ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ ਅੱਜ ਇਹਨਾਂ ਨੂੰ ਗੋਪੀ ਗੋਲੀ ਦੇ ਪਿਆ ਜਿੱਦੜ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ ਇਹ ਅਸੀਂ ਢਾਈ ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ ਜੇ ਐਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ ਇਹ ਯੂਪੀ ਚAIRMAN ਮੁਖਤਾਰ ਅंसारी ਦੀ ਕੋਠੀ 'ਚ ਦੀ ਵੀਡੀਓ ਵਾਇਰਲ ਹੋਈ ਆ ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹ ਦੀ ਮੁਖਤਾਰ ਮੁਖਤਾਰ ਅंसारी ਨਾਲ ਪਿਛਲੀ ਵਾਰੀ 222 ਤੇ ਜਿਹੜੀ ਇਲੈਕਸ਼ਨ ਹੋਈ ਐ ਜਿਹੜੇ ਜੂਪੀ ਚੋਂ ਗੈਂਗਸਟਰ ਆਏ ਉਹ ਕਿੰਨੇ ਲੈ ਕੇ ਆਉਂਦੇ ਸੀਗੇ ਐ ਮੈਨੂੰ ਦੱਸਦਾ ਮੇਰਾ ਦਫਤਰ ਆ ਜੀ ਮੇਰੇ ਦਫਤਰ ਦੇ ਵਿੱਚ ਸਾਰੇ ਆ ਸਕਦੇ ਨੇ ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਿਆ ਕੋਈ ਬੱਚਾ ਕਿਸੇ ਦਾ ਗਲਤ ਹੋ ਜਾ ਉਹਦੀ ਮਾਂ ਤਾਂ ਨਹੀਂ ਗੈਂਗਸਟਰ ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਹਿੰਦੇ ਜੀ ਫਿਰ ਇਹ ਤਰੂ ਹੋ ਗਿਆ ਇੱਕ ਮੁਠੀ ਚੁੱਕ ਲੋ ਦੂਜੀ ਤੇ ਆ ਪਾਰਟੀ ਹੋਤੇਗੀ ਕਦੀ ਚਲਵਾ ਦੇ ਚੱਲੇਗੀ ਜੀ ਬਿਲਕੁਲ ਨਹੀਂ ਚੱਲੇਗੀ ਅਸੀਂ ਕਦੀ ਕਦੇ ਕਦੀ ਕਿਸ ਦੀ ਸਪੋਰਟ ਕੀਤੀ ਹੈ ਡੇਰਾ ਬੱਬ ਕਦੀ ਸਪੋਰਟ ਕੀਤੀ ਦਫਤਰ ਪਬਲਿਕ ਵਾਸਤੇ ਦਫਤਰ ਹੈ ਜੀ ਮੇਰੇ ਪਬਲਿਕ ਚ ਹਰ ਬੰਦਾ ਆ ਸਕਦਾ ਹੈ ਹਰ ਪਾਰਟੀ ਦਾ ਬੰਦਾ ਆ ਸਕਦਾ ਹੈ ਉਥੇ ਕਾਂਗਰਸ ਵੀ ਆ ਸਕਦੀ ਕਾਲੀ ਦਲ ਵੀ ਆ ਸਕਦੇ ਆਮ ਆਦੀ ਪਾਰਟੀ ਵਾ ਦੇ ਦਫਤਰ ਸਾਰਿਆਂ ਦਾ ਸਾਂਝਾ ਹੁੰਦਾ ਹਰ ਬੰਦੇ ਨੂੰ ਉਥੇ ਦਫਤਰ ਚਾਉਣਾ ਚਾਹੀਦਾ ਆਪਾਂ